ਹੇ ਗੁਰੂ ਜੀ, ਤੁਸੀਂ ਮੇਰੇ ਕੋਲੋਂ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਲੈ ਲਓ। ਇਸ ਨਾਲ ਤੁਸੀਂ ਜਿੱਥੇ ਚਾਹੋ ਉੱਥੇ ਹੀ ਜਾ ਸਕਦੇ ਹੋ ਤੇ ਕੋਈ ਵੀ ਤੁਹਾਨੂੰ ਰੋਕ ਨਹੀਂ ਸਕਦਾ। ਸਾਰੀ ਦੁਨੀਆ ਤੁਹਾਡੇ ਕੋਲੋਂ ਡਰੇਗੀ ਤੇ ਚਿੱਤ ਲਗਾ ਕੇ ਤੁਹਾਡੀ ਪੂਜਾ ਵੀ ਕਰੇਗੀ। ਜਾਣੀ ਜਾਣ ਗੁਰੂ ਨਾਨਕ ਦੇਵ ਜੀ ਕਲਯੁਗ ਦੀ ਇਸ ਗੱਲ ਤੇ ਮੁਸਕਰਾਉਣ ਲੱਗ ਪਏ ਤੇ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਲੈਣ ਤੋਂ ਨਾ ਕਰ ਦਿੱਤੀ। ਜਿਸ ਤੋਂ ਬਾਅਦ ਕਲਯੁਗ ਨੇ ਗੁਰੂ ਜੀ ਨੂੰ ਕਈ ਹੋਰ ਤਰ੍ਹਾਂ ਦੇ ਲਾਲਚ ਦੇਣ ਦੀ ਕੋਸ਼ਿਸ਼ ਵੀ ਕੀਤੀ, ਪਰ ਗੁਰੂ ਜੀ ਕਲਯੁਗ ਦੀ ਕਿਸੇ ਵੀ ਗੱਲ ਨਾਲ ਰਾਜੀ ਨਹੀਂ ਹੋਏ। ਤਾਂ ਅਖੀਰ ਵਿੱਚ ਕਲਯੁਗ ਗੁਰੂ ਜੀ ਨੂੰ ਕਹਿਣ ਲੱਗਾ, ਹੇ ਦੀਨ ਦਿਆਲ ਜੀ, ਤੁਸੀਂ ਮੇਰੇ ਰਾਜ ਵਿੱਚ ਮਨੁੱਖ ਦਾ ਰੂਪ ਧਾਰਨ ਕਰਕੇ ਜਨਮ ਲਿਆ ਹੈ ਤੇ ਮੈਂ ਬਹੁਤ ਭਾਗਾਂ ਵਾਲਾ ਹਾਂ ਜਿਹੜਾ ਮੈਨੂੰ ਮੇਰੇ ਰਾਜ ਵਿੱਚ ਹੀ ਤੁਹਾਡੇ ਚਰਨਾਂ ਨੂੰ ਹੱਥ ਲਗਾਉਣ ਦਾ ਮੌਕਾ ਮਿਲਿਆ ਹੈ। ਪਰ ਮੈਨੂੰ ਡਰ ਹੈ ਕਿ ਇਹ ਮੌਕਾ, ਇਹ ਮੇਲ ਕਿਤੇ ਫਜ਼ੂਲ ਨਾ ਜਾਵੇ। ਹੇ ਸਤਿਗੁਰੂ ਜੀ, ਤੁਸੀਂ ਮੇਰੀ ਕਿਸੇ ਵੀ ਭੇਂਟ ਨੂੰ ਸਵੀਕਾਰ ਨਹੀਂ ਕੀਤਾ। ਜੇਕਰ ਤੁਸੀਂ ਮੇਰੀ ਇੱਕ ਵੀ ਭੇਂਟ ਨੂੰ ਸਵੀਕਾਰ ਕਰ ਲਓਗੇ ਤਾਂ ਤੁਹਾਡੀ ਮੇਰੇ ਉੱਤੇ ਬੜੀ ਕਿਰਪਾ ਹੋਵੇਗੀ, ਨਹੀਂ ਤਾਂ ਮੇਰਾ ਮਨ ਹਮੇਸ਼ਾ ਲਈ ਬਹੁਤ ਦੁਖੀ ਰਹੇਗਾ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨੂੰ ਕਿਹਾ, ਜੇਕਰ ਤੂੰ ਮੈਨੂੰ ਭੇਂਟ ਦੇਣਾ ਹੀ ਚਾਹੁੰਦਾ ਹੈ ਤਾਂ ਫਿਰ ਕੋਈ ਇਹੋ ਜਿਹੀ ਭੇਂਟ ਦੇ ਜਿਸ ਨਾਲ ਮੇਰੇ ਭਗਤਾਂ ਤੇ ਤੇਰੀ ਫੌਜ ਚੜ੍ਹਾਈ ਨਾ ਕਰ ਸਕੇ। ਤਾਂ ਕਲਯੁਗ ਦੋਨੋਂ ਹੱਥ ਜੋੜ ਕੇ ਗੁਰੂ ਜੀ ਨੂੰ ਕਹਿਣ ਲੱਗਾ, ਹੇ ਸਤਿਗੁਰੂ ਜੀ, ਮੈਂ ਤੁਹਾਡੇ ਦੋਨਾਂ ਚਰਨਾਂ ਨੂੰ ਪੂਜ ਕੇ ਇਹ ਗੱਲ ਕਹਿੰਦਾ ਹਾਂ ਕਿ ਤੁਸੀਂ ਜੋ ਹੁਕਮ ਦੇਵੋਗੇ ਮੈਂ ਤੁਹਾਡੀ ਹਰ ਆਗਿਆ ਦਾ ਪਾਲਣ ਕਰਾਂਗਾ। ਤਾਂ ਸਤਿਗੁਰੂ ਜੀ ਨੇ ਕਲਯੁਗ ਨੂੰ ਕਿਹਾ, ਤੇਰੇ ਰਾਜ ਵਿੱਚ ਜਿਹੜਾ ਮਨੁੱਖ ਪਰਮਾਤਮਾ ਨਾਲ ਜੁੜਿਆ ਰਹੇਗਾ ਤੇ ਬੁਰੇ ਕੰਮਾਂ ਤੋਂ ਦੂਰ ਰਹੇਗਾ, ਉਸ ਮਨੁੱਖ ਤੇ ਤੇਰਾ ਕੋਈ ਵੀ ਅਸਰ ਨਹੀਂ ਹੋਵੇਗਾ। ਜਿਸ ਤੋਂ ਬਾਅਦ ਕਲਯੁਗ ਨੇ ਸਤਿਗੁਰ ਜੀ ਨੂੰ ਭੇਂਟ ਦਿੱਤੀ ਤੇ ਗੁਰੂ ਜੀ ਦੇ ਵਰ ਨੂੰ ਸਵੀਕਾਰ ਕਰ ਲਿਆ ਤੇ ਗੁਰੂ ਜੀ ਦੇ ਚਰਨਾਂ ਨੂੰ ਛੂਹ ਕੇ ਉੱਥੋਂ ਚਲਾ ਗਿਆ। ਗੁਰੂ ਪਿਆਰਿਓ, ਅੱਜ ਦੀ Sakhi ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਹੜਾ ਇਨਸਾਨ ਕਲਯੁਗ ਵਿੱਚ ਪਰਮਾਤਮਾ ਦਾ ਨਾਮ ਲਵੇਗਾ ਤੇ ਚੰਗੇ ਕਰਮ ਕਰੇਗਾ, ਉਸ ਇਨਸਾਨ ਉੱਤੇ ਕਲਯੁਗ ਦਾ ਕੋਈ ਵੀ ਅਸਰ ਨਹੀਂ ਹੋਵੇਗਾ। ਉਹ ਪਰਮਾਤਮਾ ਦੀ ਹਰ ਖੁਸ਼ੀ ਦਾ ਆਨੰਦ ਮਾਣੇਗਾ। ਸਤਿਨਾਮ ਸ਼੍ਰੀ ਵਾਹਿਗੁਰੂ।